ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ, ਜਿਹੜੀਆਂ ਆਪਾਂ ਪਹਿਲਾਂ ਵੀਡੀਓਜ਼ ਅਪਲੋਡ ਕੀਤੀਆਂ ਸੀਗੀਆਂ, ਜਿਹੜੇ ਉੱਲੀ ਨਾਸ਼ਕ ਆਪਾਂ ਜ਼ਰੂਰਤ ਅਨੁਸਾਰ ਸਪਰੇਅ ਕਰਨੇ ਆ, ਜਾਂ ਗੋਭ ਦੀ ਸੁੰਡੀ ਤੋਂ ਆਪਾਂ ਜ਼ਰੂਰਤ ਅਨੁਸਾਰ ਸਪਰੇਅ ਕਰਨੀ ਆ, ਜਾਂ ਐਨ ਪੀ ਕੇ ਗੋਭ ਦੇ ਸਮੇਂ ਸਪਰੇਅ ਕਰਨੀ ਆ, ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਸੀਗੇ ਕਿ ਅਸੀਂ ਜਿਹੜਾ ਹੈਗਾ ਸੁੰਡੀ ਵਾਲੀ ਨਾਲ, ਉੱਲੀ ਵਾਲੀ ਨਾਲ, ਐਨ ਪੀ ਕੇ ਨਾਲ, ਬੋਰੋਨ ਅਤੇ ਨਾਲ ਤੇਲੇ ਵਾਲੀ ਜਿਹੜੀ ਸਪਰੇਅ ਆ, ਇਹਦਾ ਸਾਰੀਆਂ ਦਾ ਇਕੱਠਾ ਹੀ ਕੰਮ ਨਿਬੇੜ ਦਈਏ, ਇਹਦੇ ਬਾਰੇ ਪੁੱਛ ਰਹੇ ਆ। ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਸੋ ਕਿਸਾਨ ਵੀਰੋ, ਜਿਹੜੀ ਆਪਾਂ ਕਰਨੀ ਆ ਸੁੰਡੀ ਵਾਲੀ, ਉਹ ਤਾਂ ਆਪਾਂ ਕਰਨੀ ਆ ਗੋਭ ਦੀ ਸੁੰਡੀ ਵਾਲੀ, ਜੇ ਆਪਾਂ ਨੂੰ ਕਿਤੇ ਗੋਭਾਂ ਸੁੱਕੀਆਂ ਨਜ਼ਰ ਆਉਂਦੀਆਂ ਤਾਂ। ਜਿਹੜੀ ਆਪਾਂ ਉੱਲੀ ਰੋਗ ਤੋਂ ਕਰਨੀਆਂ ਹੁੰਦੀਆਂ ਨੇ, ਕਿਉਂਕਿ ਕਈ ਉੱਲੀ ਰੋਗ ਕਈ ਤਰ੍ਹਾਂ ਦੇ ਹੋ ਸਕਦੇ ਆ, ਹਲਦੀ ਰੋਗ ਆ ਸਕਦੀ ਆ, ਸ਼ੀਥ ਰੋਟ ਆ ਸਕਦੀ, ਸ਼ੀਥ ਬਲਾਈਟ ਆ ਸਕਦੀ ਆ, ਤਾਂ ਉਹਦੇ ਵਿੱਚ ਜੇ ਤਾਂ ਪਹਿਲਾਂ ਫਟਾਰੇ ਸਮੇਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਤਾਂ ਤੁਰੰਤ ਉਦੋਂ ਸਪਰੇਅ ਕਰਨੀ ਆ, ਨਹੀਂ ਆਪਾਂ ਗੋਭ ਦੇ ਸਮੇਂ ਜਿਹੜਾ ਹੈਗਾ ਇਹਨਾਂ ਰੋਗਾਂ ਤੋਂ ਬਚਾਅ ਵਾਸਤੇ ਜਿਹੜੀ ਸਪਰੇਅ ਕਰਨੀ ਹੁੰਦੀ ਹੈ, ਜਿਵੇਂ ਹਲਦੀ ਵਾਸਤੇ ਆਪਾਂ ਕੋਸਾਈਡ ਆ ਜਾਂ ਕੋਪਰ ਆਕਸੀਕਲੋਰਾਈਡ ਆ, ਜਾਂ ਆਪਾਂ ਜਿਹੜੀ ਹੈਗੀ ਆ ਇਹ ਤੋਂ ਕਰਦੇ ਹਾਂ, ਐਪਿਕ ਕਰਦੇ ਹਾਂ ਸ਼ੀਥ ਰੋਟ ਤੋਂ, ਤਾਂ ਜਾਂ ਆਪਾਂ ਬਲਾਸਟ ਤੋਂ ਜਨੇਬ ਜਾਂ ਐਮੀਸਟਾਰ ਕਰਦੇ ਹਾਂ ਜਾਂ ਆਕਸੀਸਟੋਬਨ ਪਲੱਸ ਡਾਈਫੈਨਕੋਨਾਜ਼ੋਲ। ਇਹ ਆਪਾਂ ਗੋਭ ਦੇ ਸਮੇਂ ਕਰਨੀ ਕਰਨੀ ਆ। ਗੋਭ ਦੇ ਸਮੇਂ ਮਤਲਬ ਕਿ ਜਿਵੇਂ ਗੋਭ ਭਰ ਰਿਹਾ ਝੋਨਾ, ਜੇ ਆਪਾਂ ਪੂਸਾ ਚੁਤਾਲੀ ਦੀ ਗੱਲ ਕਰੀਏ ਤਾਂ ਆਪਾਂ ਤਕਰੀਬਨ ਜਿਹੜਾ ਹੈਗਾ ਪਝੱਤਰ ਅੱਸੀ ਤੋਂ ਪਚਾਸੀ ਦਿਨ ਦੇ ਨੇੜੇ ਤੇੜੇ ਵੀ ਨਸਾਰੇ ਤੋਂ ਪਹਿਲਾਂ ਪਹਿਲਾਂ ਆਪਾਂ ਸਪਰੇਅ ਕਰ ਦੇਣੀ ਆ। ਜੇ ਆਪਾਂ ਸੱਤਰ ਪਝੱਤਰ ਦਿਨ 'ਤੇ ਕਰਦੇ ਹਾਂ ਤਾਂ ਆਪਾਂ ਦੁਬਾਰਾ ਰਿਪੀਟ ਵੀ ਕਰ ਸਕਦੇ ਨਸਾਰੇ ਤੋਂ ਪਹਿਲਾਂ ਪਹਿਲਾਂ ਦਸ ਪੰਦਰਾਂ ਦਿਨ ਦੇ ਗੈਪ 'ਤੇ, ਕਿਉਂਕਿ ਪਚਾਸੀ ਕੁ ਦਿਨ ਦੇ ਨੇੜੇ ਤੇੜੇ ਜਾ ਕੇ ਜਿਹੜਾ ਹੈਗਾ ਇਹ ਮੁੰਜਰਾਂ ਕੱਢਦਾ, ਪਚਾਸੀ ਨੱਬੇ ਦਿਨ 'ਤੇ ਜਾ ਕੇ ਇਹਦੀ ਫਲਾਵਰਿੰਗ ਜਿਹੜੀ ਉਹ ਤੋਂ ਬਾਅਦ ਸਟਾਰਟ ਹੋ ਜਾਂਦੀ ਹੈ। ਅਤੇ ਹੋਰ ਕਿਸਮਾਂ ਬਾਰੇ ਮੈਂ ਪਹਿਲਾਂ ਹੀ ਜਾਣਕਾਰੀ ਸਾਂਝੀ ਕੀਤੀ ਹੋਈ ਕਿ ਪੈਂਹਠ ਸੱਤਰ ਦੇ ਨੇੜੇ ਤੇੜੇ ਗੋਭ 'ਚ ਹੁੰਦੀਆਂ ਪੂਰੀਆਂ। ਤਾਂ ਉਸ ਸਮੇਂ ਆਪਾਂ ਉੱਲੀ ਨਾਸ਼ਕ ਅਤੇ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ ਆਪਾਂ ਜ਼ਰੂਰਤ ਅਨੁਸਾਰ ਬੋਰੋਨ, ਕਿਉਂਕਿ ਪੋਲੀਨੇਸ਼ਨ ਦੇ ਵਿੱਚ ਬੜਾ ਵਧਾ ਵਧੀਆ ਰੋਲ ਜਿਹੜਾ ਹੈਗਾ ਅਦਾ ਕਰਦੇ ਆ ਅਤੇ ਫਸਲ ਨੂੰ ਫੋਕ ਤੋਂ ਬਚਾਉਂਦੇ ਆ ਅਤੇ ਦਾਣੇ ਦੀ ਕੁਆਲਿਟੀ ਵਧੀਆ ਹੁੰਦੀ ਹੈ। ਬਾਰੇ ਨਹੀਂ ਸੋਚ ਰਹੇ। ਫਿਰ ਆਪਾਂ ਜਦੋਂ ਇਹ ਇੰਨੀਆਂ ਸਪਰੇਆਂ ਮਿਕਸ ਕਰਕੇ ਕਰਦੇ, ਜ਼ਿਆਦਾਤਰ ਕਿਸਾਨ ਵੀਰ ਇੰਜਨ ਵਾਲਾ ਪੰਪ ਹੈ, ਸੌ ਸੌ ਲੀਟਰ ਆਪਾਂ ਪਾਣੀ ਲਾਉਂਦੇ ਹਾਂ ਅਤੇ ਕਰੀ ਵੀ ਆਪਾਂ ਪੂਰੀ ਦੁਪਹਿਰੇ ਜਿਹੜਾ ਕਈ ਵਾਰ ਸਪਰੇਅ ਕਰ ਦਿੰਦੇ ਆ ਕਈ ਕਿਸਾਨ ਵੀਰ, ਅਤੇ ਉਹਦਾ ਆਪਾਂ ਨੂੰ ਨਤੀਜਾ ਤਾਂ ਮਿਲਣ ਦੇ ਕੋਈ ਚਾਂਸ ਲੱਗਦੇ ਨਹੀਂ, ਆਪਣਾ ਪੈਸਾ ਖਰਾਬ ਹੋਊਗਾ। ਸੋ ਮੇਰੀ ਬੇਨਤੀ ਹੈ, ਇਹ ਕਰਨੀ ਤਾਂ ਤੁਸੀਂ ਤੁਹਾਡੀ ਆ, ਆਪਣੀ ਸਪਰੇਅ ਆ, ਤੁਸੀਂ ਆਪਦੀ ਮਰਜ਼ੀ ਕਰਨੀ ਆ, ਪਰ ਮੇਰੀ ਗੁਜ਼ਾਰਿਸ਼ ਆ, ਮੇਰੀ ਅਪੀਲ ਆ ਕਿ ਮਿਕਸ ਕਰਕੇ ਇੰਨੀਆਂ ਨਾ ਕਰੋ। ਜਿਹੜੀ ਸੁੰਡੀ ਵਾਲੀ ਸਪਰੇਅ ਆ, ਤੁਸੀਂ ਪੰਜ ਦਸ ਦਿਨ ਪਹਿਲਾਂ ਕਰ ਸਕਦੇ ਆ। ਜੇ ਤੁਹਾਡੇ ਖੇਤ ਦੇ ਵਿੱਚ ਗੋਭ ਦੀ ਸੁੰਡੀ ਦੀ ਸਮੱਸਿਆ ਹੈਗੀ ਆ, ਗੋਭਾਂ ਸੁੱਕਦੀਆਂ, ਤਾਂ ਤੁਸੀਂ ਫੇਮ ਕਰਨੀ ਆ ਜਾਂ ਤੁਸੀਂ ਕੋਰਾਜਨ ਕਰਨੀ ਆ ਜਾਂ ਤੁਸੀਂ ਜਿਹੜੀ ਟਕੂਮੀ ਕਰਨੀ ਆ, ਤਾਂ ਇਹ ਤੁਸੀਂ ਪੰਜ ਦਸ ਦਿਨ ਪਹਿਲਾਂ ਉੱਲੀ ਨਾਸ਼ਕ ਦੀ ਸਪਰੇਅ ਤੋਂ ਪਹਿਲਾਂ ਸਪਰੇਅ ਕਰ ਦਿਓ, ਤਾਂ ਕਿ ਗੋਭ ਸਮੇਂ ਤੱਕ ਜਾ ਕੇ, ਕਿਉਂਕਿ ਜੇ ਪਹਿਲਾਂ ਸਪਰੇਅ ਕਰ ਦੋਗੇ ਤਾਂ ਉਹ ਤੁਰੰਤ ਜਿਹੜਾ ਹੈਗਾ ਜੇ ਹਮਲਾ ਹੈਗਾ ਤਾਂ ਉਹ ਕੰਟਰੋਲ 'ਚ ਆਊਗਾ, ਤਾਂ ਤੁਹਾਡੇ ਜਿਹੜੇ ਸ ਖੇਤ 'ਚ ਚਿੱਟੀਆਂ ਮੁੰਜਰਾਂ ਨਹੀਂ ਨਿਕਲਣਗੀਆਂ। ਅਤੇ ਗੋਭ 'ਚ ਜਦੋਂ ਪੂਰੀ ਫੁੱਲ ਗੋਭ ਆ ਅਤੇ ਨਿਸਾਰਾ ਸ਼ੁਰੂ ਹੋਣ ਵਾਲਾ, ਉਦੋਂ ਪਹਿਲਾਂ ਪਹਿਲਾਂ ਆਪਾਂ ਜਿਹੜੀ ਉੱਲੀ ਨਾਸ਼ਕ ਅਤੇ ਐਨ ਪੀ ਕੇ ਨਾਲ ਬੋਰੋਨ ਇਹ ਆਪਾਂ ਕਰ ਸਕਦੇ ਹਾਂ। ਪਰ ਉਹਦੇ ਨਾਲ ਹੀ ਜਿਹੜਾ ਉੱਲੀ ਨਾਸ਼ਕ ਨਾਲ ਨਾ ਤਾਂ ਆਪਾਂ ਸੁੰਡੀ ਵਾਲੀ ਨਾ ਤੇਲੇ ਵਾਲੀ, ਉਹਦਾ ਆਪਾਂ ਨੂੰ ਨਤੀਜਾ ਨਹੀਂ ਮਿਲਣਾ, ਕੰਮ ਤਾਂ ਆਪਾਂ ਨਿਬੇੜ ਦਿਆਂਗੇ, ਕਿਉਂਕਿ ਤੇਲੇ ਦਾ ਤਾਂ ਵੈਸੇ ਹੀ ਅਟੈਕ ਅਜੇ ਹੈ ਨਹੀਂ ਗਾ ਬਰਾਊਨ ਪਲਾਂਟ ਹੋਪਰ ਦਾ, ਅਤੇ ਉਹਦੇ ਵਿੱਚ ਆਪਾਂ ਖਰਚਾ ਆਪਣਾ ਵਧਾ ਰਹੇ ਹਾਂ, ਚਾਹੇ ਤੁਸੀਂ ਦੋ ਸੌ ਦੀ ਦਵਾਈ ਪਾ ਰਹੇ ਆ, ਚਾਹੇ ਸੌ ਦੀ, ਚਾਹੇ ਤਿੰਨ ਸੌ ਦੀ। ਤਾਂ ਉਦੋਂ ਆਪਾਂ ਮਲਟੀਪਲਾਈ ਕਰਕੇ ਦੇਖ ਲਈਏ, ਗੁਣਾ ਕਰਕੇ ਦੇਖ ਲਈਏ, ਜਿੰਨੇ ਏਕੜ 'ਚ ਆਪਾਂ ਕਰਨੀ ਆ, ਕੋਈ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਾ ਤਾਂ ਖਰਚਾ ਹੁੰਦਾ, ਕਿੱਥੇ ਉਹ ਆਪਣਾ ਬਚਣਾ ਹੈ। ਤਾਂ ਉਹ ਵੀ ਆਪਾਂ ਜਿਹੜੀ ਹੈਗੀ ਆ ਬਰਾਊਨ ਪਲਾਂਟ ਹੋਪਰ ਤੋਂ ਵੀ ਜ਼ਰੂਰਤ ਅਨੁਸਾਰ ਸਪਰੇਅ ਕਰਨੀ ਹੁੰਦੀ ਆ। ਅਤੇ ਉਹਦੇ ਵਾਸਤੇ ਥਾਇਮਥਾਕਸਮ ਤਾਂ ਵੈਸੇ ਵੀ ਆਪਾਂ ਕਰਨੀ ਨਹੀਂ ਹੈਗੀ, ਖਾਸ ਤੌਰ 'ਤੇ ਬਾਸਮਤੀ ਦੇ ਵਿੱਚ ਜਿਹੜੀ ਖਟਾਰਾ ਤੁਸੀਂ ਕਹਿ ਦਿੰਦੇ ਆ, ਕਿਉਂਕਿ ਉਹ ਜਿਹੜੀ ਬੈਨ ਆ ਉਹਦੀ ਪਾਬੰਦੀ ਆ, ਕਿਉਂਕਿ ਉਹਦੇ ਵਿੱਚ ਜਿਹੜੀ ਹੈਗੀ ਕੁਆਲਿਟੀ ਬਾਸਮਤੀ ਦੀ ਖਰਾਬ ਹੁੰਦੀ ਆ। ਬੁਪਰੋਫੈਜਨ ਵੀ ਨਹੀਂ ਕਰਨੀ। ਉਦੋਂ ਬਿਨਾਂ ਜਿਹੜੀਆਂ ਹੈਗੀਆਂ ਉਹਦੇ ਬਾਰੇ ਆਪਾਂ ਵੀਡੀਓ ਪਾ ਦਿਆਂਗੇ ਜਿਹੜੇ ਕੀਟਨਾਸ਼ਕ ਆਪਾਂ ਕਰ ਸਕਦੇ, ਪਰ ਅਜੇ ਫਿਲਹਾਲ ਜ਼ਰੂਰਤ ਨਹੀਂ ਹੈ। ਤੁਸੀਂ ਸੁੰਡੀ ਵਾਲੀ ਕਰਨੀ ਪੰਜ ਦਸ ਦਿਨ ਪਹਿਲਾਂ ਕਰ ਲਓ, ਉਦੋਂ ਬਾਅਦ ਤੁਸੀਂ ਗੋਹ ਦੇ ਵਿੱਚ ਜਿਹੜੀ ਹੈਗੀ ਆ ਉੱਲੀ ਨਾਸ਼ਕ ਅਤੇ ਨਾਲ ਐਨ ਪੀ ਕੇ ਤੁਸੀਂ ਤੇਰ੍ਹਾਂ ਜੀਰੋ ਪੰਤਾਲੀ, ਜਿਹਦੇ ਵਿੱਚ ਕੋਈ ਫਾਸਫੋਰਸ ਐਨ ਪੀ ਕੇ 'ਚ, ਉਹ ਕੋਸ਼ਿਸ਼ ਕਰਿਓ ਨਾ ਆਪਾਂ ਮਿਕਸ ਕਰੀਏ। ਦੂਸਰਾ ਹੈ ਕਿ ਜਿਹੜੀ ਕੋਪਰ ਆਕਸੀਕਲੋਰਾਈਡ ਹੈ ਜਾਂ ਕੋਪਰ ਹਾਈਡਰੋਕਸਾਈਡ ਹੈ, ਇਹ ਆਪਾਂ ਜਿਵੇਂ ਕੋਸਾਈਡ ਆ ਕੋਪਰ ਹਾਈਡਰੋਕਸਾਈਡ ਅਤੇ ਬਲਾਈਟੌਕਸ ਕੋਪਰ ਆਕਸੀਕਲੋਰਾਈਡ, ਅਤੇ ਇਹਨਾਂ ਦੇ ਵਿੱਚ ਆਪਾਂ ਬਿਲਕੁਲ ਕੋਈ ਵੀ ਨਹੀਂ ਮਿਕਸ ਕਰ ਸਕਦੇ, ਨਾ ਐਨ ਪੀ ਕੇ ਅਤੇ ਨਾ ਬੋਰਨ, ਨਾ ਕੋਈ ਜਿਹੜੀ ਹੋਰ ਕੋਈ ਨਾਲ ਉੱਲੀ ਨਾ ਨਾਸ਼ਕ ਤਾਂ ਇਹ ਆਪ ਹੀ ਹੈਗੇ ਆ, ਪਰ ਇਹਦੇ ਨਾਲ ਆਪਾਂ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਹੈਗੀ ਆ ਸਪਰੇਅ ਆਪਾਂ ਸਪਰੇਅ ਦੇ ਵਿੱਚ ਮਿਕਸ ਨਹੀਂ ਕਰਨੀ ਹੈ। ਕੋਪਰ ਵਾਲੇ ਜਿਹੜੇ ਉੱਲੀ ਨਾਸ਼ਕ ਆ, ਕੋਪਰ ਬੇਸਡ ਆ, ਕੋਪਰ ਆਕਸੀਕਲੋਰਾਈਡ ਆ ਜਾਂ ਕੋਪਰ ਹਾਈਡਰੋਕਸਾਈਡ ਆ, ਜਿਹੜਾ ਕਸਾਈਡ ਆਉਂਦਾ ਕੋਪਰ ਹਾਈਡਰੋਕਸਾਈਡ, ਤਾਂ ਇਹ ਆਪਾਂ ਇਕੱਲੇ ਇਕੱਲੇ ਕਰਨੇ ਆ। ਸੋ ਬੇਨਤੀ ਇਹੀ ਹੈ, ਕਿਉਂਕਿ ਆਪਾਂ ਜੇ ਮਿਕਸ ਕਰਾਂਗੇ ਆਪਾਂ ਨੂੰ ਪੂਰਾ ਨਤੀਜਾ ਨਹੀਂ ਮਿਲਣਾ। ਜੇ ਆਪਾਂ ਇਕੱਲੀ ਇਕੱਲੀ ਸਪਰੇਅ ਕਰਨਾਗੇ, ਹੋ ਸਕਦਾ ਆਪਾਂ ਨੂੰ ਸੁੰਡੀ ਵਾਲੀ ਵੀ ਇੱਕ ਹੀ ਕਰਨੀ ਪਵੇ ਅਤੇ ਤੇਲੇ ਵਾਲੀ ਵੀ ਇੱਕ ਹੀ ਕਰਨੀ ਪਵੇ। ਬਾਕੀ ਉੱਲੀ ਨਾਸ਼ਕ ਅਤੇ ਐਨ ਪੀ ਕੇ ਤਾਂ ਆਪਾਂ ਕਰਨਾ ਅਤੇ ਦੁਬਾਰਾ ਉਹ ਰਿਪੀਟ ਕਰ ਸਕਦੇ ਹਾਂ ਜ਼ਰੂਰਤ ਦੇ ਅਨੁਸਾਰ। ਸੋ ਬੇਨਤੀ ਮੇਰੀ ਇਹੀ ਹੈ, ਵਾਰ-ਵਾਰ ਤੁਹਾਨੂੰ ਬੇਨਤੀ ਹੈ ਕਿ ਆਪਾਂ ਜਿਹੜਾ ਹੈਗਾ ਬਿਨਾਂ ਮਤਲਬ ਤੋਂ ਜਿਹੜੇ ਕੀਟਨਾਸ਼ਕ ਸਪਰੇਅ ਨਾ ਕਰੀਏ, ਆਪਣਾ ਖਰਚ ਵੀ ਨਾ ਕਰੀਏ ਫਾਲਤੂ ਦਾ, ਅਤੇ ਆਪਾਂ ਜਿਹੜੀ ਸਪਰੇਅ ਕਰਨੀ ਆ ਉਹਦਾ ਨਤੀਜਾ ਵੀ ਪੂਰਾ ਲਈਏ। ਇੱਕ ਆਪਾਂ ਸਪਰੇਅ ਕਰਨੀ ਦੁਪਹਿਰੋਂ ਬਾਅਦ ਹੈ, ਸ਼ਾਮ ਵੇਲੇ ਕੋਸ਼ਿਸ਼ ਕਰੋ ਜਿਹੜੀ ਵੀ ਸਪਰੇਅ ਕਰਨੀ ਆ, ਅਤੇ ਇੰਜਨ ਵਾਲੇ ਪੰਪ ਨਾਲ ਨਾ ਕੋਸ਼ਿਸ਼ ਕਰੋ, ਜਿਹੜਾ ਹੈਗਾ ਬੈਟਰੀ ਵਾਲਾ ਜਾਂ ਹੱਥ ਵਾਲਾ ਪੰਪ ਆ ਉਹਦੇ ਨਾਲ, ਜਾਂ ਟਰੈਕਟਰ ਵਾਲੇ ਪੰਪ ਨਾਲ ਵੀ ਪਾਣੀ ਪੂਰਾ ਲੱਗ ਜਾਂਦਾ, ਹੱਥ ਵਾਲਾ ਜਾਂ ਬੈਟਰੀ ਵਾਲੇ ਪੰਪ ਨਾਲ ਨਤੀਜੇ ਵਧੀਆ ਮਿਲਣਗੇ। ਇੱਕ ਖੇਤ 'ਚ ਪਾਣੀ ਜਿਹੜਾ ਹੈਗਾ ਜ਼ਰੂਰ ਹੋਣਾ ਚਾਹੀਦਾ ਸਪਰੇਅ ਦੇ ਸਮੇਂ। ਸੋ ਮੇਰੀ ਇਹੀ ਬੇਨਤੀ ਸੀਗੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਤੰਦਰੁਸਤ ਰਹੋ, ਖੁਸ਼ ਰਹੋ।